ਅੰਮ੍ਰਿਤਸਰ ਦੇ ਸ਼੍ਰੀ ਰਾਮ ਬਾਲਾਜੀ ਦਾਸ ਦੇ ਮੰਦਰ ਦੇ ਕਰੀਬ ਖਾਲੀ ਪਏ ਪਲਾਟ ਦੇ ਕੂੜੇ ਦੇ ਢੇਰ ਦੇ ਉੱਪਰ ਧਾਰਮਿਕ ਪੁਸਤਕਾਂ, ਚਾਰ ਜਪਜੀ ਸਾਹਿਬ, ਗੁਟਕਾ ਸਾਹਿਬ, ਹਨੂਮਾਨ ਚਾਲੀਸਾ, ਗਾਇਤਰੀ ਚਾਲੀਸਾ ਤੇ ਸੰਤੋਸ਼ੀ ਚਾਲੀਸਾ ਜਿਹੜੇ ਪਏ ਹੋਏ ਸੀ, ਜਿਨ੍ਹਾਂ ਦੀ ਬੇਅਦਬੀ ਕੀਤੀ ਹੈ। ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਕਰਮੀਆਂ ਨੂੰ ਦੱਸਿਆ ਜਾਂਦਾ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ। ਹਾਲਾਂਕਿ ਬੇਅਦਬੀ ਕੀਤੀ ਗਈ ਹੈ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕੀਤੀ ਗਈ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਚਾਰ ਜਪਜੀ ਸਾਹਿਬ, ਗੁਟਕਾ ਸਾਹਿਬ, ਨਾਲ ਦੇ ਨਾਲ ਹਨੂਮਾਨ ਚਾਲੀਸਾ, ਸੰਤੋਸ਼ੀ ਮਾਤਾ ਚਾਲੀਸਾ ਸਾਰੇ ਕੂੜੇ ਦੇ ਢੇਰ ਦੇ ਉੱਤੇ ਪਏ ਸੀ। ਜਿਸ ਤੋਂ ਬਾਅਦ ਬੇਅਦਬੀ ਕੀਤੀ ਗਈ ਹੈ ਤੇ ਮੌਕੇ ਦੇ ਉੱਤੇ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ, ਮੰਦਰ ਸ਼੍ਰੀ ਰਾਮ ਬਾਲਾ ਜੀ ਧਾਮ। ਅੱਜ ਕਰੀਬ 1 ਵਜੇ ਕਲੋਨੀ ਚੋਂ ਮੁੰਡਾ ਆਇਆ, ਆਣ ਕੇ ਉਹਨੇ ਦੱਸਿਆ ਵੀ ਨਾਲ ਦੇ ਮੰਦਰ ਦੇ ਨਾਲ ਹੀ ਕੂੜੇ ਦਾ ਢੇਰ ਹੈਗਾ ਪਲਾਟ ਬਾਹਰ-ਬਾਹਰ, ਉੱਥੇ ਬੇਅਦਬੀ ਕੀਤੀ ਆ। ਸ਼੍ਰੀ ਗੁਟਕਾ ਸਾਹਿਬ, ਸ਼੍ਰੀ ਰਹਿਰਾਸ, ਸ਼੍ਰੀ ਹਨੂੰਮਾਨ ਚਾਲੀਸਾ ਜੀ, ਸ਼੍ਰੀ ਗਾਇਤਰੀ ਮੰਤਰ ਦਾ ਚਾਲੀਸਾ ਔਰ ਸ਼੍ਰੀ ਸੰਤੋਸ਼ੀ ਮਾਤਾ ਜੀ ਦੇ ਦੋ ਚਾਲੀਸੇ, ਜਿਹੜੇ ਕਿ ਕੂੜੇ ਦੇ ਢੇਰ ਵਿੱਚ ਕਿਸੇ ਨੇ ਸੁੱਟੇ ਨੇ। ਅਸੀਂ ਜਾ ਕੇ ਮੌਕੇ 'ਤੇ ਗਏ ਹਾਂ, ਜਾ ਕੇ ਵੇਖਿਆ ਆ, ਬੜੀ ਬੇਅਦਬੀ ਨਾਲ ਉਹਨਾਂ ਨੇ ਰੱਜ ਕੇ ਕੂੜੇ ਦੇ ਢੇਰ ਵਿੱਚ, ਗੰਦ ਦੇ ਵਿੱਚ ਸੁੱਟੇ ਸੀ। ਅਸੀਂ ਉਸੇ ਟਾਈਮ ਜਾ ਕੇ ਚਾਰ ਸ਼੍ਰੀ ਗੁਟਕਾ ਸਾਹਿਬ ਸੀ, ਇੱਕ ਸ਼੍ਰੀ ਰਹਿਰਾਸ ਸੀ, ਇੱਕ ਸ਼੍ਰੀ ਹਨੂੰਮਾਨ ਚਾਲੀਸਾ ਸੀ, ਇੱਕ ਸ਼੍ਰੀ ਗਾਇਤਰੀ ਚਾਲੀਸਾ ਸੀ ਅਤੇ ਦੋ ਸ਼੍ਰੀ ਸੰਤੋਸ਼ੀ ਚਾਲੀਸੇ ਸੀ, ਜਿਹੜਾ ਉਹਨਾਂ ਨੂੰ ਆਪਾਂ ਤੁਰੰਤ ਚੁੱਕ ਕੇ ਪੁਲਿਸ ਦੇ ਹਵਾਲੇ ਕੀਤਾ। ਪੁਲਿਸ ਨੂੰ ਬੁਲਾਇਆ ਇੱਥੇ ਮੌਕੇ 'ਤੇ, ਉੱਥੇ ਚੌਂਕੀ ਇੰਚਾਰਜ ਰਜਿੰਦਰ ਸਿੰਘ ਜੀ ਨੂੰ ਆਪਾਂ ਹੈਂਡਓਵਰ ਕਰ ਦਿੱਤਾ। ਨਾਲ ਹੀ ਅਸੀਂ ਕੰਪਲੇਂਟ ਦੇ ਦਿੱਤੀ ਆ ਕਿ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜਲਦੀ ਤੋਂ ਜਲਦੀ ਇਸ ਬੰਦੇ ਜਿਨ੍ਹਾਂ ਨੇ ਇਹ ਜਾਣ ਬੁੱਝ ਕੇ ਬੇਅਦਬੀ ਕੀਤੀ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਪੁਲਿਸ ਅਧਿਕਾਰੀ ਪਹੁੰਚੇ, ਉਹਨਾਂ ਵੱਲੋਂ ਕੀ ਕਿਹਾ ਗਿਆ ਜੀ?
ਉਹਨਾਂ ਨੇ ਜਿਹੜਾ ਕਿ ਸਾਡੇ ਕੋਲ ਕੰਪਲੇਂਟ ਵੀ ਲੈ ਲਈ ਆ ਅਤੇ ਜਿਹੜੇ ਸ਼੍ਰੀ ਗੁਟਕਾ ਸਾਹਿਬ, ਸ਼੍ਰੀ ਰਹਿਰਾਸ, ਸ਼੍ਰੀ ਹਨੂੰਮਾਨ ਚਾਲੀਸਾ, ਸ਼੍ਰੀ ਗਾਇਤਰੀ ਚਾਲੀਸਾ ਔਰ ਸ਼੍ਰੀ ਸੰਤੋਸ਼ੀ ਚਾਲੀਸਾ ਜਿਹੜਾ ਕਿ ਉਹ ਆਪਣੇ ਨਾਲ ਲੈ ਗਏ ਨੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਆ ਕਿ ਅਸੀਂ ਚੰਦ ਸਮੇਂ ਦੇ ਵਿੱਚ ਵਿੱਚ ਅਸੀਂ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਵਿੱਚ ਦੇਵਾਂਗੇ। ਮੈਨੂੰ ਮਾਨਯੋਗ ਕਮਿਸ਼ਨਰ ਸਾਹਿਬ 'ਤੇ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਟਰੇਸ ਕਰਕੇ ਇਹਨਾਂ ਨੂੰ, ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਜਾਣ ਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਇਹਨਾਂ ਨੂੰ ਕਾਰਵਾਈ ਕੀਤੀ ਜਾਵੇ ਅਤੇ ਸਲਾਖਾਂ ਦੇ ਅੰਦਰ ਭੇਜਿਆ ਜਾਵੇ।
ਕੋਈ ਸੀਸੀਟੀਵੀ ਵੀਡੀਓ ਆਈ ਹੋਵੇ?
ਨਹੀਂ, ਸੀਸੀ ਕੈਮਰੇ ਨਹੀਂ, ਸਾਡੀ ਆਪਣੀ ਬਣਾਈ ਹੋਈ ਵੀਡੀਓ ਹੈਗੀ ਆ, ਉਹ ਤੁਹਾਨੂੰ ਅਸੀਂ ਪ੍ਰੋਵਾਈਡ ਕਰ ਦਾਂਗੇ।
ਮੰਦਰ ਗਏ ਸੀ, ਉਹਦੇ ਲਾਗੇ ਬੇਅਦਬੀ ਹੋਈ, ਕੀ ਮਾਮਲਾ ਹੈ ਸਰ ਸਾਰਾ?
ਚੱਲੇ ਹਾਂ ਜੀ ਉੱਥੇ, ਤਫਤੀਸ਼ ਕਰਦੇ ਜਾ ਕੇ ਵੇਖਦੇ ਜੋ ਹਾਲਾਤ ਹੋਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਰ, ਪਤਾ ਲੱਗਾ ਕਿ ਕੀ ਕੀ ਮਿਲਿਆ ਵਾ ਉੱਥੇ?
ਨਹੀਂ, ਉਹ ਅਜੇ ਮੈਂ ਵੇਖਦਾ ਜਾ ਕੇ।
Thank you.
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ, ਮੰਦਰ ਸ਼੍ਰੀ ਰਾਮ ਬਾਲਾ ਜੀ ਧਾਮ। ਅੱਜ ਕਰੀਬ 1 ਵਜੇ ਕਲੋਨੀ ਚੋਂ ਮੁੰਡਾ ਆਇਆ, ਆਣ ਕੇ ਉਹਨੇ ਦੱਸਿਆ ਵੀ ਨਾਲ ਦੇ ਮੰਦਰ ਦੇ ਨਾਲ ਹੀ ਕੂੜੇ ਦਾ ਢੇਰ ਹੈਗਾ ਪਲਾਟ ਬਾਹਰ-ਬਾਹਰ, ਉੱਥੇ ਬੇਅਦਬੀ ਕੀਤੀ ਆ।
ਸ਼੍ਰੀ ਗੁਟਕਾ ਸਾਹਿਬ, ਸ਼੍ਰੀ ਰਹਿਰਾਸ, ਸ਼੍ਰੀ ਹਨੂੰਮਾਨ ਚਾਲੀਸਾ ਜੀ, ਸ਼੍ਰੀ ਗਾਇਤਰੀ ਮੰਤਰ ਦਾ ਚਾਲੀਸਾ ਔਰ ਸ਼੍ਰੀ ਸੰਤੋਸ਼ੀ ਮਾਤਾ ਜੀ ਦੇ ਦੋ ਚਾਲੀਸੇ, ਜਿਹੜੇ ਕਿ ਕੂੜੇ ਦੇ ਢੇਰ ਵਿੱਚ ਕਿਸੇ ਨੇ ਸੁੱਟੇ ਨੇ। ਅਸੀਂ ਜਾ ਕੇ ਮੌਕੇ 'ਤੇ ਗਏ ਹਾਂ, ਜਾ ਕੇ ਵੇਖਿਆ ਆ, ਬੜੀ ਬੇਅਦਬੀ ਨਾਲ ਉਹਨਾਂ ਨੇ ਰੱਜ ਕੇ ਕੂੜੇ ਦੇ ਢੇਰ ਵਿੱਚ, ਗੰਦ ਦੇ ਵਿੱਚ ਸੁੱਟੇ ਸੀ। ਅਸੀਂ ਉਸੇ ਟਾਈਮ ਜਾ ਕੇ ਚਾਰ ਸ਼੍ਰੀ ਗੁਟਕਾ ਸਾਹਿਬ ਸੀ, ਇੱਕ ਸ਼੍ਰੀ ਰਹਿਰਾਸ ਸੀ, ਇੱਕ ਸ਼੍ਰੀ ਹਨੂੰਮਾਨ ਚਾਲੀਸਾ ਸੀ, ਇੱਕ ਸ਼੍ਰੀ ਗਾਇਤਰੀ ਚਾਲੀਸਾ ਸੀ ਅਤੇ ਦੋ ਸ਼੍ਰੀ ਸੰਤੋਸ਼ੀ ਚਾਲੀਸੇ ਸੀ, ਜਿਹੜਾ ਉਹਨਾਂ ਨੂੰ ਆਪਾਂ ਤੁਰੰਤ ਚੁੱਕ ਕੇ ਪੁਲਿਸ ਦੇ ਹਵਾਲੇ ਕੀਤਾ। ਪੁਲਿਸ ਨੂੰ ਬੁਲਾਇਆ ਇੱਥੇ ਮੌਕੇ 'ਤੇ, ਉੱਥੇ ਚੌਂਕੀ ਇੰਚਾਰਜ ਰਜਿੰਦਰ ਸਿੰਘ ਜੀ ਨੂੰ ਆਪਾਂ ਹੈਂਡਓਵਰ ਕਰ ਦਿੱਤਾ। ਨਾਲ ਹੀ ਅਸੀਂ ਕੰਪਲੇਂਟ ਦੇ ਦਿੱਤੀ ਆ ਕਿ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜਲਦੀ ਤੋਂ ਜਲਦੀ ਇਸ ਬੰਦੇ ਜਿਨ੍ਹਾਂ ਨੇ ਇਹ ਜਾਣ ਬੁੱਝ ਕੇ ਬੇਅਦਬੀ ਕੀਤੀ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਪੁਲਿਸ ਅਧਿਕਾਰੀ ਪਹੁੰਚੇ, ਉਹਨਾਂ ਵੱਲੋਂ ਕੀ ਕਿਹਾ ਗਿਆ ਜੀ?
ਉਹਨਾਂ ਨੇ ਜਿਹੜਾ ਕਿ ਸਾਡੇ ਕੋਲ ਕੰਪਲੇਂਟ ਵੀ ਲੈ ਲਈ ਆ ਅਤੇ ਜਿਹੜੇ ਸ਼੍ਰੀ ਗੁਟਕਾ ਸਾਹਿਬ, ਸ਼੍ਰੀ ਰਹਿਰਾਸ, ਸ਼੍ਰੀ ਹਨੂੰਮਾਨ ਚਾਲੀਸਾ, ਸ਼੍ਰੀ ਗਾਇਤਰੀ ਚਾਲੀਸਾ ਔਰ ਸ਼੍ਰੀ ਸੰਤੋਸ਼ੀ ਚਾਲੀਸਾ, ਜਿਹੜਾ ਕਿ ਉਹ ਆਪਣੇ ਨਾਲ ਲੈ ਗਏ ਨੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਆ ਕਿ ਅਸੀਂ ਚੰਦ ਸਮੇਂ ਦੇ ਵਿੱਚ ਵਿੱਚ ਅਸੀਂ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਵਿੱਚ ਦੇਵਾਂਗੇ। ਮੈਨੂੰ ਮਾਨਯੋਗ ਕਮਿਸ਼ਨਰ ਸਾਹਿਬ 'ਤੇ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਟਰੇਸ ਕਰਕੇ ਇਹਨਾਂ ਨੂੰ, ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਜਾਣ ਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਇਹਨਾਂ ਨੂੰ ਕਾਰਵਾਈ ਕੀਤੀ ਜਾਵੇ ਅਤੇ ਸਲਾਖਾਂ ਦੇ ਅੰਦਰ ਭੇਜਿਆ ਜਾਵੇ।
ਕੋਈ ਸੀਸੀਟੀਵੀ ਵੀਡੀਓ ਆਈ ਹੋਵੇ?
ਨਹੀਂ, ਸੀਸੀ ਕੈਮਰੇ ਨਹੀਂ, ਸਾਡੀ ਆਪਣੀ ਬਣਾਈ ਹੋਈ ਵੀਡੀਓ ਹੈਗੀ ਆ, ਉਹ ਤੁਹਾਨੂੰ ਅਸੀਂ ਪ੍ਰੋਵਾਈਡ ਕਰ ਦਾਂਗੇ।